ਆਵਾਜ਼ ਬੰਦ ਹੋ ਗਈ ਸੀਗੀ ਜੀ, ਕਿਉਂਕਿ ਕੋਈ ਵੀਰ ਫੋਨ ਕਰ ਰਿਹਾ ਸੀ, ਉਹਦਾ ਕਰਕੇ ਆਵਾਜ਼ ਬੰਦ ਹੋ ਗਈ ਸੀ ਤੇ ਆਪਾਂ ਕੱਟ ਕੇ ਦੋਹਰੀ ਲਾਈਵ ਕੀਤਾ ਜੀ। ਜੇ ਸੰਗਤ ਜੁੜ ਜੇਗੀ ਤੇ ਫਿਰ ਦਸ ਮਿੰਟ ਲਾ ਲਵਾਂਗੇ ਜੀ। ਬਾਬਾ ਜੀ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ ਸੰਗਤ ਦੀਆਂ। ਕਿਉਂਕਿ ਉਹ ਵੀਰ ਨੂੰ ਨਹੀਂ ਸੀ ਪਤਾ, ਇਸ ਕਰਕੇ ਉਹਨੇ ਫੋਨ ਕਰ ਦਿੱਤਾ। ਤੇ ਚਲੋ ਕੋਈ ਗੱਲ ਨਹੀਂ ਜੀ। ਵਾਹਿਗੁਰੂ ਵਾਹਿਗੁਰੂ। ਹਾਂਜੀ, ਜੁੜ ਰਹੀ ਹੈ ਜੀ ਸੰਗਤ। ਤੇ ਸਾਧ ਸੰਗਤ ਜੀ, ਮੈਂ ਬੇਨਤੀ ਇਹੀ ਕਰ ਰਿਹਾ ਕਿ ਆਪਾਂ ਵੱਧ ਤੋਂ ਵੱਧ ਬਾਬਾ ਵਡਭਾਗ ਸਿੰਘ ਜੀ ਦੇ ਇਤਿਹਾਸ ਨੂੰ ਅੱਗੇ ਲੈ ਕੇ ਜਾਣਾ। ਜੇ ਆਪਾਂ ਬਾਬਾ ਜੀ ਦੇ ਚਰਨਾਂ ਨਾਲ ਜੁੜੇ ਆ ਤੇ ਆਪਾਂ ਕਾਰਜ ਵਿੱਚ ਹਿੱਸਾ ਲੈਣਾ। ਜੇ ਕੋਈ ਬਾਬਾ ਜੀ ਦਾ ਸੇਵਕ, ਬਾਬਾ ਜੀ ਦਾ ਸੇਵਾਦਾਰ ਕਿਸੇ ਦੁੱਖ ਮੁਸੀਬਤ ਦੇ ਵਿੱਚ ਫਸਿਆ, ਉਹਦੀ ਆਪਾਂ ਹੈਲਪ ਕਰਨੀ ਜਿੰਨੇ ਜੋਗੇ ਹਾਂ, ਫਿਰ ਇਹ ਮਿਸ਼ਨ ਪੂਰਾ ਹੁੰਦਾ ਹੈ। ਕਿਉਂਕਿ ਜਦੋਂ ਸਾਧ ਸੰਗਤ ਜੀ ਕੋਈ ਵੀ ਗੁਰਦੁਆਰਾ ਆ, ਕੋਈ ਵੀ ਸੰਸਥਾ ਆ, ਉਹਦੇ ਨਾਲ ਸੰਗਤ ਤਾਂ ਜੁੜਦੀ ਆ ਜੇ ਉਸ ਸੰਗਤ ਦੇ ਵਿੱਚੋਂ ਕਿਸੇ ਨੂੰ ਕੁਝ ਫਾਇਦਾ ਹੋਵੇ। ਇਸ ਕਰਕੇ ਆਪਣਾ ਫਰਜ਼ ਬਣਦਾ ਕਿ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਜਿਹੜੀਆਂ ਸੰਗਤਾਂ ਬਾਬਾ ਜੀ ਦੀਆਂ ਸੰਗਤਾਂ ਲਾ ਲਓ, ਜੇ ਕੋਈ ਗਰੀਬ ਸੰਗਤ ਆ, ਉਹਨੂੰ ਕਦੇ ਜ਼ਰੂਰਤ ਆ ਤੇ ਉਹਦੀ ਹੈਲਪ ਕਰੀਏ।
ਜੇ ਆਪਾਂ ਉਹਦੀ ਹੈਲਪ ਕਰਾਂਗੇ ਤੇ ਸਾਧ ਸੰਗਤ ਜੀ ਉਹ ਬਾਬਾ ਜੀ ਦੇ ਚਰਨਾਂ ਨਾਲ ਜੁੜਿਆ ਰਹੇਗਾ। ਹੁਣ ਤੁਹਾਨੂੰ ਪਤਾ ਹੀ ਆ ਕਿ ਜਿਹੜੀਆਂ ਸੰਗਤਾਂ ਡਾਵਾਂਡੋਲ ਹੋ ਜਾਂਦੀਆਂ ਨਾ, ਜਿਸ ਤਰ੍ਹਾਂ ਮੰਨ ਲਓ ਵੀ ਬਾਬਾ ਵਡਭਾਗ ਸਿੰਘ ਦੀ ਸੰਗਤ ਆ, ਉਹਨਾਂ ਦੇ ਨਾਲ ਕੋਈ ਗਰੀਬ ਬੰਦਾ ਸੰਗਤ ਨਾਲ ਜੁੜਨਾ ਚਾਹਵੇ ਤੇ ਉਹ ਨਾ ਜੋੜਨ, ਉਹ ਉਹਦੇ ਦੁੱਖ ਸੁੱਖ ਨਾ ਸੁਣਨ ਬਾਬਾ ਜੀ ਦੀਆਂ ਸੰਗਤਾਂ, ਤੇ ਉਹ ਬੰਦਾ ਹੋ ਸਕਦਾ ਪਤਾ ਨਹੀਂ ਕਿਸੇ ਹੋਰ ਧਰਮ 'ਚ ਚੱਲ ਜੇ, ਕਿਸੇ ਹੋਰ ਡੇਰੇ ਨਾਲ ਜੁੜ ਜੇ। ਤੁਹਾਨੂੰ ਪਤਾ ਹੀ ਆ ਸਾਧ ਸੰਗਤ ਜੀ ਕਿ ਆਪਣੇ ਜੋ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਜ਼ਿਆਦਾਤਰ ਖਾਸ ਕਰਕੇ ਚੱਲ ਰਿਹਾ ਕੰਮ ਧਰਮ ਪਰਿਵਰਤਨ ਦਾ। ਇਸ ਕਰਕੇ ਆਪਾਂ ਜਿੰਨਾ ਵੀ ਹੋ ਸਕੇ ਸੰਗਤ ਨੂੰ, ਜਿਹੜੀ ਸੰਗਤ ਜੁੜੀ ਆ ਉਹਨੂੰ, ਮੈਂ ਨਹੀਂ ਕਹਿੰਦਾ ਕਿਸੇ ਹੋਰ ਨੂੰ ਤੁਸੀਂ ਕਦੇ ਨਾ ਕਿਹਾ ਕਰੋ ਵੀ, ਕਿਉਂਕਿ ਕਿਹਾ ਨਹੀਂ ਕੋਈ ਜੁੜਦਾ, ਪਰ ਜਿਹੜਾ ਜੁੜਿਆ, ਜੇਕਰ ਕੋਈ ਤੁਹਾਨੂੰ ਦਿਸਦਾ ਵੀ ਇਹ ਬਾਬਾ ਤੇ ਇਹਨੂੰ ਜ਼ਰੂਰਤ ਆ ਕਿਸੇ ਚੀਜ਼ ਦੀ, ਇਹ ਗਰੀਬ ਆ, ਇਹਦੀ ਬੇਟੀ ਦਾ ਵਿਆਹ ਆ, ਇਹ ਬਿਮਾਰ ਆ, ਤੇ ਉਹਦੀ ਆਪਣਾ ਫਰਜ਼ ਬਣਦਾ ਕਿ ਜਿੰਨੀ ਵੀ ਹੋਵੇ ਵੱਧ ਤੋਂ ਵੱਧ ਹੈਲਪ ਕਰੀਏ। ਤੇ ਜੇ ਆਪਾਂ ਕਹੀਏ ਕਿ ਅਸੀਂ ਕਿਸੇ ਦੀ ਬਾਤ ਨਾ ਪੁੱਛੀਏ, ਕਿਉਂਕਿ ਜੇ ਅਸੀਂ ਸੋਚੀਏ ਨਾ ਤੇ ਜੇ ਸਾਨੂੰ, ਮੈਂ ਪਹਿਲਾਂ ਵੀ ਕਹੇ ਰੋਜ਼ ਹੀ ਬੇਨਤੀ ਕਰਦਾ ਕਿ ਅਸੀਂ ਕਿਤੇ ਜਾ ਰਹੇ ਹੋਈਏ, ਨਹਿਰੀਆਂ ਤੋਂ ਇੱਧਰ ਨੂੰ ਬਾਬਾ ਜੀ ਦੇ ਦਰਬਾਰ ਨੂੰ ਜਾ ਰਹੇ ਹੋਈਏ, ਅੱਗੇ ਸੰਗਤ ਜਾ ਰਹੀ ਹੋਵੇ, ਕੋਈ ਗਰੀਬ ਪੈਦਲ ਜਾ ਰਿਹਾ ਹੋਵੇ, ਕੋਈ ਬੱਚੇ ਵਾਲੀ ਬੀਬੀ ਜਾ ਰਹੀ ਹੋਵੇ, ਕੋਈ ਬਜ਼ੁਰਗ ਜਾ ਰਿਹਾ ਹੋਵੇ, ਤੇ ਉਹਨੂੰ ਗੱਡੀ ਦੇ ਵਿੱਚ ਚੜਾਉਣ ਦਾ ਸਾਡਾ ਫਰਜ਼ ਆ। ਕਿਉਂਕਿ ਇਹ ਤਾਂ ਸਾਨੂੰ ਪਤਾ ਹੀ ਆ ਕਿ ਉਹ ਗੱਡੀ ਸਾਡੀ ਥੋੜੀ ਆ, ਉਹ ਗੱਡੀ ਤਾਂ ਅਸੀਂ ਸੋਢੀ ਪਾਤਸ਼ਾਹ ਕੋਲੋਂ ਲਈ ਆ ਨਾ, ਅਸੀਂ ਤਾਂ ਉਹਦੇ ਡਰਾਈਵਰ ਆ ਨਾ, ਚਲਾ ਕੇ ਲਿਜਾ ਸਕਦੇ ਆ। ਜੇ ਉਹਦੇ 'ਚ ਤੇਲ ਪੈਂਦਾ ਤੇ ਉਹ ਵੀ ਸੋਢੀ ਪਾਤਸ਼ਾਹ ਪਾਉਂਦੇ ਆ ਨਾ। ਕਿਉਂਕਿ ਇਹ ਗੱਲ ਤਾਂ ਹਰ ਕੋਈ ਕਹਿੰਦਾ, ਜਿਹਨੂੰ ਮਰਜ਼ੀ ਪੁੱਛ ਲਓ।
ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਓ। ਆ ਇੱਕ ਬਾਬਾ ਜੀ ਸਿੱਧਰੋਂ ਮੋਗੇ ਵੱਲੋਂ, ਉਹਨਾਂ ਦੀ ਮੈਂ ਇੰਟਰਵਿਊ ਕੀਤੀ ਆ ਬਾਬਾ ਮਿਹਰ ਸਿੰਘ ਵਾਲੇ ਤੋਂ, ਸ਼ਾਇਦ ਪਤਾ ਨਹੀਂ ਲਾਈਵ ਦੇ ਨਾਲ ਜੁੜਦੇ ਹੋਣ ਵੀ। ਮਿਹਰ ਸਿੰਘ ਵਾਲੇ ਤੋਂ ਬਾਬਾ ਜੀ ਸੀ, ਉਹਨਾਂ ਇੰਟਰਵਿਊ 'ਚ ਕਹਿੰਦੇ ਕਹਿੰਦੇ ਕਿ ਜੇ ਮੈਨੂੰ ਮੈਂ ਕਿਤੇ ਸਿਲੰਡਰ ਲੈਣਾ ਹੋਵੇ ਨਾ ਤੇ ਸੱਤ ਸੌ ਦਾ ਸਿਲੰਡਰ ਹੋਵੇ ਤੇ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਨਾ ਕਿ ਬਾਬਾ ਜੀ ਮੈਨੂੰ ਸੱਤ ਸੌ ਰੁਪਈਆ ਚਾਹੀਦਾ, ਤੇ ਕਹਿੰਦੇ ਵੀ ਮੈਂ ਗੱਡੀ ਚਲਾਉਣਾ ਵਾ ਟੈਕਸੀ, ਤੇ ਕਹਿੰਦੇ ਫਿਰ ਮੈਨੂੰ ਬਾਬਾ ਜੀ ਕਿਰਪਾ ਕਰ ਦਿੰਦੇ ਵੀ ਸੱਤ ਅੱਠ ਸੌ ਦੀ ਸਵਾਰੀ ਮਿਲ ਜਾਂਦੀ ਹੁੰਦੀ ਆ। ਤੇ ਸੰਗਤ ਜੀ, ਹੁਣ ਗੱਡੀ ਅਸੀਂ ਲਈ ਬਾਬਾ ਵਡਭਾਗ ਸਿੰਘ ਤੋਂ ਮੰਗ ਕੇ, ਤੇ ਅਸੀਂ ਕਹਿੰਦੇ ਹੋਰ ਥੋੜਾ ਕੋਈ ਕਹਿੰਦਾ। ਜੇ ਮੈਂ ਆ, ਮੈਂ ਫਰਜ਼ ਕਰੋ ਮੈਨੂੰ ਗੱਡੀ ਦਿੱਤੀ ਬਾਬਾ ਜੀ ਨੇ, ਤੇ ਉਹਦੇ ਵਿੱਚ ਤੇਲ ਪਾਉਣ ਵਾਸਤੇ ਜਿਹੜੇ ਪੈਸੇ ਉਹ ਵੀ ਬਾਬਾ ਜੀ ਦਿੰਦੇ ਆ। ਇਹ ਮੈਨੂੰ ਜਦੋਂ ਮਰਜ਼ੀ ਪੁੱਛ ਲਓ, ਮੈਂ ਇਹੋ ਹੀ ਕਹਿਣਾ ਵੀ ਹੁਣ ਜਦੋਂ ਗੱਡੀ ਵੀ ਬਾਬਾ ਵਡਭਾਗ ਸਿੰਘ ਨੇ ਦਿੱਤੀ, ਬਾਬਾ ਵਡਭਾਗ ਸਿੰਘ ਨੇ ਪਵਾ ਕੇ ਦਿੱਤਾ, ਤੇ ਜੇ ਮੈਂ ਡਰਾਈਵਰੀ ਕਰਕੇ ਜਾ ਰਿਹਾ ਤੇ ਰਸਤੇ ਦੇ ਵਿੱਚ ਜੇ ਚਾਹ ਪਾਣੀ ਮੈਂ ਕਿਤੇ ਪੀਤਾ, ਕਿਤੇ ਫੁਲਕਾ ਛਕਿਆ ਕਿਤੇ ਵੀ, ਉਹ ਵੀ ਬਾਬਾ ਵਡਭਾਗ ਸਿੰਘ ਵੱਲੋਂ ਦਿੱਤੇ ਹੋਏ ਪੈਸਿਆਂ ਦਾ ਖਾਧਾ, ਤੇ ਫਿਰ ਮੇਰਾ ਫਰਜ਼ ਨਹੀਂ ਬਣਦਾ ਵੀ ਇਹ ਤਾਂ ਬਾਬਾ ਵਡਭਾਗ ਸਿੰਘ ਦੀ ਗੱਡੀ ਆ ਤੇ ਇਹਦੇ 'ਚ ਜਗ੍ਹਾ ਹੈਗੀ ਆ ਤੇ ਮੈਂ ਅੱਗੇ ਜਿਹੜਾ ਕੋਈ ਗਰੀਬ ਜਾ ਰਿਹਾ ਉਹਨੂੰ ਚੜਾ ਲਵਾਂ। ਹੁਣ ਬਾਬਾ ਵਡਭਾਗ ਸਿੰਘ ਨੇ ਸਾਨੂੰ ਪੈਸੇ ਦਿੱਤੇ ਆ, ਬਾਬਾ ਵਡਭਾਗ ਸਿੰਘ ਨੇ ਸਾਨੂੰ ਨੌਕਰੀਆਂ ਦਿੱਤੀਆਂ। ਹੁਣ ਬਹੁਤੀਆਂ ਸੰਗਤਾਂ ਦੀ ਇਹ ਵੀ ਪ੍ਰੋਬਲਮ ਹੈਗੀ ਜੀ, ਮੈਂ ਤੁਹਾਨੂੰ ਦੱਸਦਾ ਵੀ ਉਹ ਕਹਿੰਦੇ ਅਸੀਂ ਹਰ ਸੈਲਰੀ ਚੋਂ ਜਾਂ ਜਦੋਂ ਵੀ ਕਿਤੇ ਅਸੀਂ ਖਜ਼ਾਨਾ ਕੱਢਦੇ ਹਾਂ। ਹੁਣ ਖਜ਼ਾਨਾ ਉਹਨਾਂ ਨੇ ਇੱਕ ਮਨ ਬਣਾਇਆ ਹੁੰਦਾ, ਮੰਨ ਕੇ ਚੱਲੋ ਵੀ ਫਲਾਨੇ ਗੁਰਦੁਆਰੇ ਜਾ ਕੇ ਗੋਲਕ 'ਚ ਹੀ ਪਾਉਣਾ। ਪਰ ਨਹੀਂ ਸਾਧ ਸੰਗਤ ਜੀ, ਜਦੋਂ ਕਦੇ ਤੁਹਾਨੂੰ ਲੱਗੇ ਕਿ ਸਾਡੇ ਕੋਲ ਖਜ਼ਾਨਾ ਜਮ੍ਹਾਂ ਹੈ ਦੋ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਪੰਜ ਹਜ਼ਾਰ, ਸੌ, ਦੋ ਸੌ, ਤੇ ਇੱਥੇ ਕਿਸੇ ਗਰੀਬ ਨੂੰ ਲੋੜ ਆ, ਉਹਦਾ ਬੱਚਾ ਬਿਮਾਰ ਆ ਜਾਂ ਉਹਦੀ ਬੇਟੀ ਦਾ ਵਿਆਹ ਆ, ਤੇ ਤੁਸੀਂ ਉਹ ਖਜ਼ਾਨੇ ਚੋਂ ਪੈਸੇ ਕੱਢ ਕੇ ਤੇ ਉਹ ਗਰੀਬ ਨੂੰ ਦੇ ਦਿਓ।
ਤੇ ਉਹਦੇ ਵਰਗਾ ਕੋਈ ਪੁੰਨ ਨਹੀਂ। ਕਿਉਂ? ਤੁਹਾਨੂੰ ਤੇ ਪਤਾ ਹੀ ਆ, ਇਹ ਤੇ ਆਮ ਗੱਲ ਪ੍ਰਚਲਿਤ ਆ ਵੀ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ। ਇਸ ਕਰਕੇ ਮੈਂ ਬੇਨਤੀ ਕਰਦਾ ਸਾਧ ਸੰਗਤ ਜੀ ਕਿ ਸਾਡਾ ਫਰਜ਼ ਬਣਦਾ ਕਿ ਜਿੰਨੀ ਵੀ ਹੋ ਸਕੇ ਕਿਸੇ ਗਰੀਬ ਸੇਵਾਦਾਰ ਦੀ, ਜਿਹੜਾ ਬਾਬਾ ਵਡਭਾਗ ਸਿੰਘ ਜੀ ਦੇ ਚਰਨਾਂ ਨਾਲ ਜੁੜਿਆ, ਉਹਨਾਂ ਦੀ ਹੈਲਪ ਕੀਤੀ ਜਾਵੇ। ਹੁਣ ਸਾਡੇ ਬਾਬਾ ਵਡਭਾਗ ਸਿੰਘ ਪ੍ਰਚਾਰਕ ਕਮੇਟੀ ਜੋ ਬਣਾਈ ਆ, ਉਹਦੇ ਸਾਰੇ ਸੇਵਾਦਾਰਾਂ ਦੀ ਇੱਕੋ ਹੀ ਇੱਕ ਸੋਚ ਹੈ ਕਿ ਬਾਬਾ ਵਡਭਾਗ ਸਿੰਘ ਦੇ ਚਰਨਾਂ ਨਾਲ ਜਿਹੜੀ ਸੰਗਤ ਜੁੜੀ ਆ, ਉਹਨਾਂ ਨੂੰ ਹੀ ਉਸ ਕਮੇਟੀ ਦੇ ਵਿੱਚ ਲਿਆ ਜਾਂਦਾ ਤੇ ਜੇ ਕਦੇ ਜ਼ਰੂਰਤ ਪਵੇ ਤੇ ਉਹਨਾਂ ਦੀ ਹੈਲਪ ਕੀਤੀ ਜਾਂਦੀ ਆ ਤੇ ਬਾਬਾ ਜੀ ਦੀਆਂ ਸੰਗਤਾਂ ਕੋਲੋਂ ਹੀ ਬੇਨਤੀ ਕਰਕੇ ਸੇਵਾ ਲਈ ਜਾਂਦੀ ਹੈ। ਵਡਭਾਗ ਸਿੰਘ ਜੀ ਦੀ ਸੰਗਤ ਕੋਲੋਂ ਬਿਨਾ ਮੈਂ ਆਪਣੇ ਪਿੰਡ ਸੱਤ ਮੇਲੇ ਕਰਾਏ, ਸੱਤ ਮੇਲੇ ਜਿਹਦੇ ਉੱਤੇ ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਮੇਲੇ ਤੇ ਖਰਚਾ ਆਉਂਦਾ ਰਿਹਾ। ਤੇ ਸਾਧ ਸੰਗਤ ਜੀ, ਉਹ ਜਿੰਨੀ ਵੀ ਹੈਲਪ ਮੇਲੇ ਦੇ ਵਿੱਚ ਕਰਦੇ ਹੁੰਦੇ ਸੀ, ਸਿਰਫ ਬਾਬਾ ਵਡਭਾਗ ਸਿੰਘ ਦੀ ਸੰਗਤ ਕਰਦੀ ਹੁੰਦੀ ਸੀ। ਮੈਂ ਆਪਣੇ ਪਿੰਡ ਦੇ ਵਿੱਚੋਂ ਕਦੇ ਕਿਸੇ ਦੇ ਘਰ ਜਾ ਕੇ ਦਸ ਰੁਪਈਏ ਕਿਹਾ ਨਹੀਂ ਵੀ ਮੈਨੂੰ ਉਗਰਾਹੀ ਦਿਓ, ਨਾ। ਜਿਹੜੇ ਬਾਬਾ ਜੀ ਦੇ ਸੇਵਾਦਾਰ ਮੇਰੇ ਸੱਜਣ ਮਿੱਤਰ ਜਿਹੜੇ ਮੈਨੂੰ ਜਾਣਦੇ, ਉਹਨਾਂ ਨੇ ਦੇਣੀ ਸੇਵਾ। ਆਪਾਂ ਕਦੇ ਕਿਸੇ ਕੋਲੋਂ ਉਗਰਾਹੀ ਨਹੀਂ ਕੀਤੀ, ਖਾਸ ਕਰਕੇ ਪਿੰਡ ਚੋਂ ਤੇ ਕਦੇ ਕੀਤੀ ਨਹੀਂ ਨਾ। ਪਿੰਡ ਦਾ ਜੇ ਕੋਈ ਬਾਬਾ ਜੀ ਨੂੰ ਮੰਨਦਾ, ਉਹਦੀ ਸ਼ਰਧਾ ਤੇ ਆਪ ਆ ਕੇ ਦੇ ਜਾਵੇ, ਵੱਖਰੀ ਗੱਲ ਆ, ਸੌ, ਦੋ ਸੌ, ਚਾਰ ਸੌ, ਪੰਜ ਸੌ, ਪਰ ਕਦੀ ਕਿਸੇ ਕੋਲੋਂ ਬਾਬਾ ਵਡਭਾਗ ਸਿੰਘ ਜੀ ਦੇ ਮੇਲੇ ਵਾਸਤੇ ਦਸ ਰੁਪਈਏ ਨਹੀਂ ਮੰਗਣੇ। ਤੇ ਜਿਹੜੇ ਬਾਬਾ ਜੀ ਨੂੰ ਮੰਨਦੇ ਨਹੀਂ, ਉਹਨਾਂ ਨਾਲ ਤੇ ਸ਼ੇਅਰ ਹੀ ਨਹੀਂ ਨਾ ਕਰਨੀ ਗੱਲ। ਤੇ ਜੇ ਆਪਾਂ ਹੈਲਪ ਕਰਨੀ ਆ ਬਾਬਾ ਵਡਭਾਗ ਸਿੰਘ ਪ੍ਰਚਾਰਕ ਕਮੇਟੀ ਨੇ, ਤੇ ਉਹਨਾਂ ਦਾ ਵੀ ਇੱਕੋ ਇੱਕ ਟੀਚਾ ਕਿ ਸਿਰਫ ਬਾਬਾ ਜੀ ਨੂੰ ਮੰਨਣ ਵਾਲੀ ਸੰਗਤ ਦੀ ਹੈਲਪ ਕਰਨੀ ਆ, ਹੋਰ ਕਿਸੇ ਦੀ ਨਹੀਂ।
ਤੇ ਸਾਧ ਸੰਗਤ ਜੀ, ਲਾਈਵ ਬੰਦ ਹੋਣ ਕਰਕੇ ਦੋਹਰੀ ਵਾਰ ਕਰਨਾ ਪਿਆ। ਪਤਾ ਨਹੀਂ ਜਿਹੜੀਆਂ ਸੰਗਤਾਂ ਜੁੜੀਆਂ ਇਹ ਪਹਿਲਾਂ ਵਾਲੀਆਂ ਕਿ ਨਵੀਆਂ ਜੁੜੀਆਂ, ਚਲੋ ਬਾਬਾ ਜੀ ਜਾਣਦੇ ਆ। ਤੇ ਇੱਕ ਵਾਰੀ ਫੇਰ ਮੈਂ ਬੇਨਤੀ ਕਰਾਂ ਕਿ ਬਾਬਾ ਵਡਭਾਗ ਸਿੰਘ ਜੀ ਸੋਢੀ ਪਾਤਸ਼ਾਹ, ਉਹਨਾਂ ਦੇ ਸੇਵਾਦਾਰ ਬਾਬਾ ਬਲਵਿੰਦਰ ਸਿੰਘ ਜੀ ਜੰਡਿਆਲਾ ਗੁਰੂ ਤੋਂ, ਜੋ ਕਿ ਬਾਬਾ ਵਡਭਾਗ ਸਿੰਘ ਪ੍ਰਚਾਰ ਕਮੇਟੀ ਦੇ ਵਾਈਸ ਪ੍ਰਧਾਨ ਸੀ, ਯਾਨੀ ਛੋਟੇ ਪ੍ਰਧਾਨ ਉਹਨਾਂ ਨੂੰ ਨਿਯੁਕਤ ਕੀਤਾ ਸੀ। ਤੇ ਉਹ ਅਚਾਨਕ ਅਟੈਕ ਹੋਣ ਕਰਕੇ ਕੱਲ ਚਾਰ ਫਰਵਰੀ ਨੂੰ ਉਹਨਾਂ ਦੀ ਮੌਤ ਹੋ ਗਈ। ਕੱਲ ਹੀ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ। ਮੈਂ ਕੱਲ ਪ੍ਰੋਗਰਾਮ ਤੇ ਸੀ, ਇਸ ਕਰਕੇ ਜਾ ਨਹੀਂ ਪਾਇਆ। ਅੱਜ ਫਿਰ ਮੈਂ ਤੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਦੀਪ ਸਿੰਘ ਜੀ ਅਸੀਂ ਗਏ ਤੇ ਉਹਨਾਂ ਦੇ ਨਾਲ ਅਫਸੋਸ ਕਰਕੇ ਆਏ। ਦੇਖਿਆ ਤਾਂ ਬਾਬਾ ਜੀ ਉਹਨਾਂ ਦੀਆਂ ਤਿੰਨ ਬੇਟੀਆਂ, ਇੱਕ ਬੇਟੀ ਮੈਰਿਡ ਆ ਤੇ ਦੋ ਬੇਟੀਆਂ ਕੁਆਰੀਆਂ ਛੋਟੀਆਂ ਹੀ ਆ, ਦੋ ਮੁੰਡੇ ਕੁਆਰੇ, ਪੰਜ ਬੱਚੇ ਬਾਬਾ ਜੀ ਦੇ, ਮਾਤਾ ਬਜ਼ੁਰਗ ਆ ਤੇ ਇੱਕ ਉਹਨਾਂ ਦੀ ਪਤਨੀ, ਯਾਨੀ ਕਿ ਛੇ ਸੱਤ ਜੀਆਂ ਦਾ ਜਿਹੜਾ ਖਰਚ ਸੀ ਉਹ ਬਾਬਾ ਜੀ ਕਰਕੇ ਮੋਟਰਸਾਈਕਲ ਤੇ ਜਾ ਕੇ ਰੈਡੀਮੇਡ ਵੇਚਦੇ ਸੀ ਪਿੰਡਾਂ 'ਚ, ਤੇ ਉਹਦੇ ਤੋਂ ਯਾਨੀ ਕਿ ਇਨਕਮ ਜਿਹੜੀ ਉਹਦੀ ਹੁੰਦੀ ਸੀ ਉਹਦੇ ਨਾਲ ਆਪਣੇ ਘਰ ਦਾ ਖਰਚਾ ਚਲਾਉਂਦੇ ਸੀ। ਜਾ ਕੇ ਵੇਖਿਆ ਤੇ ਉਹਨਾਂ ਦਾ ਹਾਲਤ ਥੋੜੀ ਜੀ ਨਾਜ਼ੁਕ ਹੀ ਹੈ, ਤੇ ਇਸ ਕਰਕੇ ਪ੍ਰਧਾਨ ਸਾਹਿਬ ਨੇ ਬੇਨਤੀ ਕੀਤੀ ਆ ਤੇ ਮੈਂ ਵੀ ਬੇਨਤੀ ਕਰਦਾ ਕਿ ਆਪਾਂ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਉਹਨਾਂ ਦੀ ਬਾਬਾ ਬਲਵਿੰਦਰ ਸਿੰਘ ਜੀ ਦੇ ਪਰਿਵਾਰ ਦੀ ਹੈਲਪ ਕਰਨੀ ਆ, ਤਾਂ ਕਿ ਉਹਨਾਂ ਨੇ ਜੋ ਤੇਰਾਂ ਫਰਵਰੀ ਨੂੰ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾਉਣਾ, ਉੱਤੇ ਉਹਨਾਂ ਦੀ ਆਪਾਂ ਹੈਲਪ ਕਰਕੇ ਆਉਣੀ ਆ ਬਾਬਾ ਵਡਭਾਗ ਸਿੰਘ ਪ੍ਰਚਾਰ ਕਮੇਟੀ ਵੱਲੋਂ। ਕਿਉਂਕਿ ਆਪਾਂ ਪਹਿਲਾਂ ਜਿੰਨੇ ਵੀ ਕਾਰਜ ਕੀਤੇ ਆ, ਬਾਬਾ ਜੀ ਦੀ ਗੁਰੂ ਅਰਜਨ ਦੇਵ ਮਹਾਰਾਜ ਦੀ ਛਬੀਲ ਲਾਈ ਸਭ ਤੋਂ ਪਹਿਲਾਂ, ਉਦੋਂ ਵੀ ਪਹਿਲ ਦੇ ਆਧਾਰ ਤੇ ਬਾਬਾ ਬਲਵਿੰਦਰ ਸਿੰਘ ਜੀ ਸੇਵਾ ਦੇ ਕੇ ਗਏ ਆਪ ਮੇਰੇ ਸਟੂਡੀਓ ਆ ਕੇ। ਫਿਰ ਕਿਤਾਬਾਂ ਵੰਡੀਆਂ, ਉਦੋਂ ਨਾਲ ਗਏ, ਸੇਵਾ ਵੀ ਦਿੱਤੀ। ਜਦੋਂ ਬਿੱਟੂ ਭਾਜੀ ਦੀ ਮਿਸਿਜ ਨੂੰ ਪੈਸੇ ਦੇ ਕੇ ਆਏ, ਉਦੋਂ ਵੀ ਬਾਬਾ ਜੀ ਪੈਸੇ ਦੇ ਕੇ ਆਏ ਆ। ਹੁਣ ਪ੍ਰਚਾਰ ਕਮੇਟੀ ਰਜਿਸਟਰਡ ਕਰਾਈ ਆ ਤੇ ਬਾਬਾ ਜੀ ਦੋ ਵਾਰੀ ਮੋਟਰਸਾਈਕਲ ਤੇ ਤਰਨ ਤਾਰਨ ਆਏ, ਨਾਲੇ ਸਾਈਨ ਕਰਕੇ ਗਏ, ਨਾਲੇ ਪੈਸੇ ਦੇ ਕੇ ਗਏ। ਤੇ ਇਸ ਕਰਕੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ, ਉਹਨਾਂ ਦੀ ਬੜੀ ਵੱਡੀ ਸੋਚ ਸੀ ਕਿ ਇਹ ਵਾਕਿਆ ਹੀ ਬਾਬਾ ਜੀ ਦਾ ਇਤਿਹਾਸ ਜਿਹੜਾ ਇਹ ਅੱਗੇ ਜਾਣਾ ਚਾਹੀਦਾ, ਇਹ ਪ੍ਰਚਾਰਕ ਕਮੇਟੀ ਜਿਹੜੀ ਇਹ ਵਧਣੀ ਫੁੱਲਣੀ ਚਾਹੀਦੀ ਆ ਤੇ ਸੰਗਤਾਂ ਦੀ ਇਸੇ ਤਰ੍ਹਾਂ ਹੀ ਹੈਲਪ ਹੋਣੀ ਚਾਹੀਦੀ ਆ।
ਕਿਸੇ ਬਿਮਾਰ ਨੂੰ ਦਵਾਈ ਦਵਾਉਣੀ ਚਾਹੀਦੀ ਆ, ਕਿਸੇ ਲੜਕੀ ਦਾ ਵਿਆਹ ਕਰਨਾ ਚਾਹੀਦਾ। ਤੇ ਚਲੋ ਪਰਮਾਤਮਾ ਨੂੰ ਨਹੀਂ ਚੰਗਾ ਲੱਗਿਆ, ਜੋ ਉਹਨੂੰ ਭਾਉਂਦਾ ਉਹੀ ਕਰਦਾ। ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਤੇ ਸੱਚੇ ਪਾਤਸ਼ਾਹ ਉਹਨੂੰ ਆਪਣੇ ਚਰਨਾਂ ਵਿੱਚ ਬੁਲਾ ਲਿਆ। ਤੇ ਆਪਣਾ ਸੰਗਤ ਜੀ ਫਰਜ਼ ਬਣਦਾ, ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਉਹਨਾਂ ਦੀ ਜਿੰਨੀ ਵੀ ਹੋ ਕੇ ਹੋਵੇ ਵੱਧ ਤੋਂ ਵੱਧ ਹੈਲਪ ਕਰੀਏ। ਤੇ ਜਿਹੜੀਆਂ ਸੰਗਤਾਂ ਜੰਡਿਆਲਾ ਗੁਰੂ ਦੇ ਨੇੜੇ ਤੇੜੇ ਰਹਿੰਦੀਆਂ, ਉਹਨਾਂ ਨੂੰ ਬੇਨਤੀ ਆ ਵੀ ਘਾਹ ਮੰਡੀ ਉਹਨਾਂ ਦਾ ਘਰ ਆ, ਬਾਬਾ ਬਲਵਿੰਦਰ ਸਿੰਘ ਜੀ ਉਹਨਾਂ ਦਾ ਨਾਮ ਆ। ਤੇ ਜੇਕਰ ਕਿਸੇ ਵੀ ਵੀਰ ਨੇ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਨਾਲੇ ਅਫਸੋਸ ਕਰਕੇ ਆਓ, ਨਾਲੇ ਉਹਨਾਂ ਦੀ ਜਿੰਨੀ ਵੀ ਹੋ ਸਕੇ ਹੈਲਪ ਕਰਕੇ ਆਓ। ਜੇ ਕਿਸੇ ਨੂੰ ਉਹਨਾਂ ਦੇ ਪਰਿਵਾਰ ਦਾ ਨੰਬਰ ਚਾਹੀਦਾ ਹੋਇਆ ਤੇ ਉਹ ਮੇਰੇ ਫੋਨ ਨੰਬਰ ਤੇ ਅਠਾਨਵੇਂ ਸੱਤ ਸਤਾਸੀ ਸਤਵੰਜਾ ਅੱਠ ਬੱਤੀ ਤੇ ਫੋਨ ਕਰਕੇ ਬਾਬਾ ਬਲਵਿੰਦਰ ਸਿੰਘ ਦੇ ਪਰਿਵਾਰ ਦਾ ਨੰਬਰ ਲੈ ਸਕਦਾ ਤੇ ਉਹਨਾਂ ਬੱਚੀਆਂ ਦੇ ਸਿਰ ਤੇ ਜਾ। ਤੇ ਜਿਹੜੀਆਂ ਦੂਰ ਦੀਆਂ ਸੰਗਤਾਂ ਮੈਨੂੰ ਜਾਣਦੀਆਂ, ਉਹਨਾਂ ਨੂੰ ਬੇਨਤੀ ਆ ਕਿ ਬਾਬਾ ਵਡਭਾਗ ਸਿੰਘ ਪ੍ਰਚਾਰ ਕਮੇਟੀ ਦਾ ਜੋ ਖਾਤਾ ਆ, ਜੋ ਤੁਹਾਡੇ ਕੋਲ ਸਕੈਨਰ ਆ, ਨਹੀਂ ਤੇ ਮੇਰਾ ਫੋਨ ਨੰਬਰ ਅਠਾਨਵੇਂ ਸੱਤ ਸਤਾਸੀ ਸਤਵੰਜਾ ਅੱਠ ਬੱਤੀ, ਇਹਦੇ ਵਿੱਚ ਤੁਸੀਂ ਸਰਦੀ ਬਣਦੀ ਸੇਵਾ ਪਾਓ ਤਾਂ ਕਿ ਆਪਾਂ ਅਖੰਡ ਪਾਠ ਸਾਹਿਬ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਸੇਵਾ ਪਹੁੰਚਾ ਦਈਏ। ਇਹ ਬੇਨਤੀ ਜ਼ਰੂਰ ਮਨਜ਼ੂਰ ਕਰਿਓ ਜੀ। ਇਹ ਪ੍ਰਧਾਨ ਸਾਹਿਬ ਵੱਲੋਂ ਵੀ ਬੇਨਤੀ ਆ। ਤੇ ਬਾਬਾ ਜੀ ਸਾਰੀਆਂ ਸੰਗਤਾਂ ਤੇ ਕਿਰਪਾ ਕਰਨ, ਚੜ੍ਹਦੀਆਂ ਕਲਾ ਰੱਖਣ। ਤੇ ਆਓ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰੀਏ। ਨਾਲ ਅਰਦਾਸ ਸਾਰੇ ਜਾਣੇ ਰਲ ਕੇ ਕਰਾਂਗੇ ਕਿ ਬਾਬਾ ਬਲਵਿੰਦਰ ਸਿੰਘ ਜੀ ਨੂੰ ਸੋਢੀ ਪਾਤਸ਼ਾਹ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੀ ਤਾਕਤ ਬਖਸ਼ਣ। ਤੇ ਆਓ ਅਰਦਾਸ ਕਰੀਏ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਕੋਈ ਨ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਸਾਹਿਬ ਜੀ ਲਈ ਧਿਆਏ। ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਜੀ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਸ ਡਿਠੇ ਸਭ ਦੁਖ ਜਾਏ। ਸ੍ਰੀ ਗੁਰੂ ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਇ। ਸਭ ਥਾਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਗੁਰੂ ਜੀ ਕੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਚਾਲੀ ਮੁਕਤੇ, ਹੱਠੀਆਂ ਜਤੀਆਂ ਤਪੀਆਂ ਸਤੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸੱਚਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋਈ ਦਿੱਤਾ। ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ, ਧੰਨ ਧੰਨ ਬੀਬੀ ਭਾਨੀ, ਧੰਨ ਧੰਨ ਬਾਬਾ ਨਾਹਰ ਸਿੰਘ ਜੀ, ਆਪ ਜੀ ਦੇ ਪਵਿੱਤਰ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਸੋਢੀ ਪਾਤਸ਼ਾਹ ਆਪ ਜੀ ਦੀ ਜੋਤ ਜਗਾਈ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਨਾਹਰ ਸਿੰਘ ਜੀ ਦੀ ਆਰਤੀ ਪ੍ਰਕਾਸ਼ ਕਰਕੇ ਆਰਤੀ ਗਾਈ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸ਼ਬਦ ਗਾਏ ਸੰਗਤਾਂ ਦੇ ਨਾਲ ਆਪ ਜੀ ਦਾ ਇਤਿਹਾਸ ਸਾਂਝਾ ਕੀਤਾ। ਸੱਚੇ ਪਾਤਸ਼ਾਹ ਸਾਰੀ ਸੇਵਾ ਕਰਦਿਆਂ ਜੇ ਕੋਈ ਤਰੁੱਟੀ ਰਹਿ ਗਈ ਹੋਵੇ, ਗਲਤੀ ਰਹਿ ਗਈ ਹੋਵੇ ਤੇ ਅਣਜਾਣ ਜੇ ਬੱਚੇ ਜਾਣ ਕੇ ਮਾਫ ਕਰਨਾ ਸੱਚੇ ਪਾਤਸ਼ਾਹ, ਕਿਰਪਾ ਕਰਨੀ, ਚੜ੍ਹਦੀਆਂ ਕਲਾ ਕਰਨੀਆਂ ਮਹਾਰਾਜ ਸੋਢੀ ਪਾਤਸ਼ਾਹ, ਆਪਣੇ ਦਰੋਂ ਘਰੋਂ ਨਾਮ ਦੀਆਂ ਦਾਤਾਂ ਬਖਸ਼ਣੀਆਂ ਮਹਾਰਾਜ ਸੋਢੀ ਪਾਤਸ਼ਾਹ, ਕਿਰਪਾ ਕਰਨੀ, ਚੜ੍ਹਦੀ ਕਲਾ ਕਰਨੀ। ਸੋਢੀ ਪਾਤਸ਼ਾਹ ਆਪ ਜੀ ਦੇ ਦਰ ਘਰ ਦੇ ਸੇਵਕ ਬਾਬਾ ਬਲਵਿੰਦਰ ਸਿੰਘ ਜੀ ਜੋ ਕਿ ਕੱਲ ਸਵਰਗਵਾਸ ਹੋ ਗਏ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੀ ਚਰਨਾਂ ਵਿੱਚ ਨਿਵਾਸ ਬਖਸ਼ਣਾ ਮਹਾਰਾਜ ਸੱਚੇ ਪਾਤਸ਼ਾਹ, ਚਰਨਾਂ ਵਿੱਚ ਜਗ੍ਹਾ ਦੇਣੀ, ਉਹਨਾਂ ਨੂੰ ਮੁਕਤੀ ਦੇਣੀ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ, ਚੜ੍ਹਦੀ ਕਲਾ ਕਰਨੀ ਆ। ਸੋਢੀ ਪਾਤਸ਼ਾਹ ਭਾਈ ਪਲਵਿੰਦਰ ਸਿੰਘ ਜੀ ਭਿੰਡਰ ਕਲਾਂ ਮੋਗਾ ਤੋਂ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ। ਭਾਈ ਜਸਬੀਰ ਸਿੰਘ ਪਿੰਡ ਸ਼ਹੀਦ ਨੇੜੇ ਪੱਟੀ, ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ। ਬਾਬਾ ਸਤਨਾਮ ਸਿੰਘ ਜੀ ਲੁਧਿਆਣਾ ਤੋਂ ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ। ਸੁਖਵਿੰਦਰ ਸਿੰਘ ਮਸ਼ਰਈ ਖੁਰਦ ਤੋਂ ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ। ਕਮਲਦਾਸ ਹਿਮਾਚਲ ਤੋਂ ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ। ਗੋਲਡੀ ਮਗਲਾਨੀ ਨਰਵਾਣਾ ਹਰਿਆਣਾ ਤੋਂ ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ। ਅਸ਼ੋਕ ਬਤਰਾ ਪਾਣੀਪਤ, ਕੇਤਨ ਬਤਰਾ ਪਾਣੀਪਤ, ਉਹਨਾਂ ਦੇ ਪਰਿਵਾਰ ਤੇ ਮਿਹਰ ਹੱਥ ਰੱਖਣਾ। ਬਾਬਾ ਗੁਲਾਬ ਸਿੰਘ ਜੀ ਖੇੜੀ ਸਰਫ ਅਲੀ ਤੋਂ ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਕਰਨੀਆਂ ਮਹਾਰਾਜ ਸੋਢੀ ਪਾਤਸ਼ਾਹ। ਬਾਬਾ ਕੁਲਵਿੰਦਰ ਸਿੰਘ ਯੂਕੇ ਵਾਲੇ, ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸੋਢੀ ਪਾਤਸ਼ਾਹ ਉਹਨਾਂ ਦੀ ਚੜ੍ਹਦੀ ਕਲਾ ਰੱਖਣੀ ਮਹਾਰਾਜ ਸੱਚੇ ਪਾਤਸ਼ਾਹ। ਅਮਨਪ੍ਰੀਤ ਕੌਰ, ਗੁਰਦੀਪ ਸਿੰਘ ਤੇ ਉਹਨਾਂ ਛੋਟਾ ਭੁਜੰਗੀ ਅਰਬਾਜ਼ ਸਿੰਘ, ਉਹਨਾਂ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਇਹਨਾਂ ਸੰਗਤਾਂ ਦੇ ਚਰਨਾਂ ਪਿੱਛੇ ਸਾਡੇ ਪਰਿਵਾਰ ਤੇ ਵੀ ਮਿਹਰ ਭਰਿਆ ਹੱਥ ਰੱਖਣਾ। ਭਾਈ ਸਵਰਨ ਸਿੰਘ ਜੀ ਸਪੇਨ ਤੋਂ, ਉਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਸਹੀ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਤੁਹਾਡਾ ਨਾਮ ਚੇਤਾ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਇੱਕ ਵਾਰੀ ਫਿਰ ਬੇਨਤੀ ਹੈ ਜੀ ਕਿ ਆਪਾਂ ਬਾਬਾ ਬਲਵਿੰਦਰ ਸਿੰਘ ਜੀ ਸਵਰਗਵਾਸੀ, ਉਹਨਾਂ ਦੇ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਹੈਲਪ ਕਰਨੀ ਆ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ।